ਭੈਣ ਜੀ ਆ ਕੇ ਬੈਠੇ ਆ ਜੀ ਸਾਡੇ। ਆਹ ਦੇਖੋ ਹੁਣ ਆਹ ਸਾਡੀਆਂ ਮਾਵਾਂ ਭੈਣਾਂ, ਆਹ ਭੈਣ ਹੈਂਡੀਕੈਪ ਆ, ਇੱਕ ਲੱਤ ਤੋਂ ਹੈਂਡੀਕੈਪ ਆ, ਬਾਹਰ ਬੈਠੀ ਹੋਈ ਆ ਆਫਿਸ ਦੇ। ਇਹ ਸਵੇਰੇ ਆਏ ਜੀ, ਕੋਈ 10 ਵਜੇ ਦੇ ਆ ਕੇ ਬੈਠੇ ਆ ਤੇ 11:30 ਹੋ ਗਏ। ਨਾਲ ਧੀ ਉਹਦੀ ਜਵਾਨ ਆ, ਇੱਕ ਪੈਰ ਤੋਂ ਭੈਣ ਜਿਹੜੀ ਹੈਂਡੀਕੈਪ ਆ, ਨਾਲ ਉਹਦੀ ਮਾਂ ਵਾ, ਤੇ ਇਹ ਰਸਦ ਵਾਸਤੇ ਆਏ ਆ। ਨਾਲ ਧੀ ਜਵਾਨ ਆ ਤੇ ਘਰ ਵਾਲਾ ਜਿਹੜਾ ਕਹਿੰਦੀ ਨਸ਼ੇ ਨੁਸ਼ੇ ਬਹੁਤ ਕਰਦਾ ਤੇ ਆਂਦਾ ਹੀ ਨਹੀਂ ਘਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਆਜੋ ਭੈਣ ਜੀ, ਅੰਦਰ ਆਓ ਤੁਸੀਂ, ਆਜੋ ਅੰਦਰ ਆਜੋ। ਆ ਤੁਹਾਡੀ ਬੱਚੀ ਨਾਲ, ਤੁਸੀਂ ਆਜੋ ਅੰਦਰ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਪੈਰ ਤੋਂ ਭੈਣ ਜੀ ਔਖਾ ਵਾ ਤੁਹਾਡਾ ਚੱਲਣਾ ਹਨਾ, ਪੈਰ ਤੋਂ ਜ਼ਿਆਦਾ ਚੱਲਦੀ ਨਹੀਂ ਹੋਣੀ ਪੈਰ ਤੋਂ। ਆਜੋ, ਆਜੋ, ਬੈਠੋ। ਦੇਖ ਭੈਣ, ਰਾਸ਼ਨ ਵਾਲਾ ਕੰਮ ਤਾਂ ਅਸੀਂ ਕਰਦੇ ਨਹੀਂ, ਠੀਕ ਹੈ? ਮੈਂ ਕੀਤੀ ਸੀ ਗੱਲ, ਰਾਸ਼ਨ ਆਪਾਂ ਤੁਹਾਨੂੰ ਦੇਣਾ ਨਹੀਂ, ਕਿਉਂਕਿ ਦੇਖੋ ਅੱਜ ਮੈਂ ਦਊਂਗਾ, ਇਸ ਮਹੀਨੇ ਦਊਂਗਾ, ਅਗਲੇ ਮਹੀਨੇ ਫਿਰ ਰਾਸ਼ਨ ਕਿੱਥੋਂ ਲਿਆਓਗੇ, ਰੋਟੀ ਕਿੱਥੋਂ ਖਾਓਗੇ? ਤੁਹਾਨੂੰ ਰੇਹੜੀ ਦਿੰਦੇ ਆ, ਘਰ ਵਾਲਾ ਘਰ ਨਹੀਂ ਆਂਦਾ ਕਿਸੇ ਵੇਲੇ? ਉਹਨੂੰ ਮਤਲਬ ਘਰ ਦੀ ਤੁਹਾਡੇ ਫਿਕਰ ਨਹੀਂ ਹੈਗੀ। ਤੁਸੀਂ ਇੱਕ ਧੀ ਆ ਵਾ, ਹੋਰ ਵੀ ਹੈਗੀ ਧੀ?
ਨਹੀਂ, ਨਹੀਂ ਬਾਬਾ ਜੀ, ਉਹ ਦੋ ਹੀ ਬੱਚੇ ਤੁਹਾਨੂੰ।
ਦੋ ਹੀ ਬੱਚੇ ਆ, ਇੱਕ ਧੀ ਜਵਾਨ ਆ। ਹਾਂ, ਇੱਕ ਧੀ ਹੈ। ਤੇ ਤੁਸੀਂ ਰਾਸ਼ਨ ਨਾ ਮੰਗੋ ਮੇਥੋਂ, ਮੈਂ ਤੁਹਾਨੂੰ ਕੰਮ ਦੇ ਦਿੰਦਾ, ਰੇਹੜੀ ਦੇ ਦੇਣਾ ਭੈਣ, ਰੋਟੀ ਪਾਣੀ ਤੁਸੀਂ ਬਣਾ ਕੇ ਅੱਡੇ ਦੇ ਪਿੰਡ ਦੇ ਲਾ ਕੇ ਆਪਣਾ ਘਰ ਚਲਾ ਸਕਦੇ, ਠੀਕ ਨਾ ਪੁੱਤ? ਤੁਸੀਂ ਵੀ ਤੇ ਮੰਮਾ ਦੀ ਮਦਦ ਕਰਦੇ ਹੋ, ਠੀਕ ਹੈ? ਤੇਰੀ ਲੱਤ ਖਰਾਬ ਹੈ, ਲੇਕਿਨ ਕੁਛ ਨਹੀਂ ਹੋਇਆ ਭੈਣ, ਹਿੰਮਤ ਨਾ ਹਾਰੀਂ, ਤੂੰ ਕਰ ਸਕਦੀ ਹੈ।
ਤਾਂ ਹੀ ਬਾਬਾ ਜੀ, ਮੈਂ ਕਿਹਾ ਚਲੋ ਏਦਾਂ ਵੀ ਪਿੰਡ 'ਚ ਆਪਾਂ ਰੇਹੜੀ ਵਗੈਰਾ।
ਤੂੰ ਲਾ ਲਾ, ਰੇਹੜੀ ਲਾ ਲਾ, ਮੈਂ ਤੇਰੀ ਇੰਨੀ ਸਪੋਰਟ ਕਰ ਸਕਦਾ। ਮੈਂ ਰਾਸ਼ਨ ਨਹੀਂ ਦੇਣਾ ਭੈਣ ਤੈਨੂੰ, ਮੈਂ ਕਹਿੰਦਾ ਤੂੰ ਆਪਣਾ ਰਾਸ਼ਨ ਖੁਦ ਪੈਦਾ ਕਰੇ।
ਹਾਂਜੀ।
ਠੀਕ ਹੈ ਨਾ? ਤੂੰ ਹਰ ਮਹੀਨੇ ਮੇਰੇ ਕੋਲ ਆਏਂਗੀ। ਕੱਲ੍ਹ ਨੂੰ ਮੈਂ ਹੀ ਨਾ ਹੋਇਆ ਫੇਰ, ਹੈਨਾ? ਕੱਲ੍ਹ ਨਹੀਂ, ਅਸੀਂ ਤੈਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਨਾਲ ਜੋੜਨਾ ਚਾਹੁੰਦੇ ਹਾਂ।
ਤੇ ਸਾਡੇ ਵਰਗੇ ਵਿਚਾਰੇ।
ਨਹੀਂ, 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 ਨਹੀਂ।
ਚਲੋ।
ਗੁਰੂ ਰਾਮਦਾਸ ਪਾਤਸ਼ਾਹ, ਜਿਹੜਾ ਮੈਨੂੰ ਵੀ ਕਿੱਥੇ ਤੱਕ ਲੈ ਕੇ ਆਇਆ, ਇੱਥੋਂ ਤੱਕ ਚਲਾ ਰਿਹਾ, ਠੀਕ ਹੈ ਨਾ ਪੁੱਤ? ਅਸੀਂ ਤੁਹਾਨੂੰ ਤੁਹਾਡੇ ਪਾਤਸ਼ਾਹ ਨਾਲ ਜੋੜਨਾ ਚਾਹੁੰਦੇ ਹਾਂ, ਧੰਨ ਗੁਰੂ ਰਾਮਦਾਸ ਸਾਹਿਬ ਜੀ ਨਾਲ, ਕਿ ਜਿਹਦੇ ਨਾਲ ਤੁਸੀਂ ਜੁੜ ਕੇ ਆਪਣੀ ਇੱਕ ਅਕਿਰਤ ਕਮਾਈ ਕਰ ਸਕੋ। ਦੇਖ, ਮੈਂ ਰਾਸ਼ਨ ਦਾ ਤੇ ਇਤਨਾ ਨਾ ਮੈਂ ਦੇ ਦੂੰਗਾ, ਇੱਕ ਮਹੀਨੇ ਬਾਅਦ ਖਤਮ ਹੋ ਜਾਊਗਾ, ਠੀਕ ਹੈ ਨਾ? ਸੋ ਮੈਂ ਚਾਹੁੰਦਾ ਤੂੰ ਇਸ ਧੀ ਲਈ ਮਿਹਨਤ ਕਰੇ ਤੇ ਆਪਣਾ ਘਰ-ਬਾਰ ਚਲਾ ਲੈ, ਠੀਕ ਹੈ? ਅਗਲਾ ਤੇਰਾ ਘਰ ਵਾਲਾ ਸਮਝ ਲਓ ਨਾ ਹੋਇਆ ਵਰਗਾ ਜਾਂ ਹੈ ਹੀ ਨਹੀਂ ਘਰ ਵਾਲਾ ਤੇਰਾ, ਹਨਾ? ਤੇ ਤੂੰ ਆਪਣੇ ਬੱਚਿਆਂ ਨੂੰ ਪਾਲ ਲਵੇਂ, ਠੀਕ ਹੈ ਨਾ? ਤੁਸੀਂ ਕੰਮ ਕਰੋ, ਤੁਸੀਂ ਸੋਮਵਾਰ ਮੇਰੇ ਕੋਲ ਆ ਜਿਓ, ਮੈਂ ਤੁਹਾਨੂੰ ਸੋਮਵਾਰ ਨੂੰ ਰੇਹੜੀ ਦੇ ਦਿੰਦਾ। ਸੋਮਵਾਰ ਆ ਜਿਓ, ਪਰ ਇਹ ਹੈ ਕਿ ਉਹਨਾਂ ਨੂੰ ਯੂਜ਼ ਕਰਨਾ।
ਨਹੀਂ, ਨਹੀਂ ਬਾਬਾ ਜੀ, ਯੂਜ਼ ਕਰਨ ਵਾਸਤੇ ਤੁਹਾਨੂੰ ਪਤਾ, ਉਸ ਤਰ੍ਹਾਂ ਆਪਾਂ ਤਾਂ ਕੀ ਆਪਣੇ ਕੋਈ ਲੋੜਵੰਦ ਹੀ ਨਹੀਂ ਇਹੋ ਜਿਹੀ ਕੋਈ ਚੀਜ਼ ਫਿਰ ਜੇ ਆਪਾਂ ਯੂਜ਼ ਨਹੀਂ ਕਰਨਾ ਤੇ ਉਹਨੂੰ।
ਹਾਂ, ਤੁਸੀਂ ਕੰਮ ਕਰ ਸਕਦੇ ਹੋ, ਚਾਹ ਪਾਣੀ ਦਾ ਕਰ ਸਕਦੇ ਹੋ, ਹਨਾ? ਕੋਈ ਆਪਣਾ ਚਾਹ ਦੇ ਨਾਲ ਪਕੌੜੇ ਲਾ ਲਏ, ਕੜ੍ਹੀ ਚੌਲ ਕਰ ਲਿਆ ਰੋਡ ਦੇ ਉੱਤੇ ਖੜ੍ਹ ਕੇ। ਉਹੀ ਨਾ ਭੈਣ, ਮੈਂ ਤੈਨੂੰ ਰਾਸ਼ਨ ਤਾਂ ਦੇ ਦੇਵਾਂ, 2000 ਦਾ ਰਾਸ਼ਨ ਆਣਾ ਵਾ, ਪਰ ਮੈਂ ਕਹਿੰਦਾ ਮੈਂ ਤੈਨੂੰ 15-16 ਹਜ਼ਾਰ ਰੁਪਈਆ ਖਰਚ ਕੇ ਤੈਨੂੰ ਕੰਮ ਸ਼ੁਰੂ ਕਰ ਲਾ ਤੂੰ ਆਪਣਾ। ਜੇ ਤੇਰਾ ਕੰਮ ਸ਼ੁਰੂ ਹੋ ਗਿਆ, ਆਪਣੀ ਇਨਕਮ ਕਰੇਂਗੀ, 200-300 ਤੈਨੂੰ ਰੋਜ਼ ਸ਼ਾਮ ਨੂੰ ਆਊਗਾ, ਤੈਨੂੰ ਕਿਸੇ ਕੋਲੋਂ ਮੰਗਣ ਦੀ ਲੋੜ ਨਾ ਪਊਗੀ। ਅੱਜ ਵੀ ਪੈਸੇ ਕਿਤੋਂ ਮੰਗ ਕੇ ਲੈ ਕੇ ਆਈ ਕਿ ਕਿੱਦਾਂ ਇੱਥੋਂ ਤੱਕ ਆਈ ਹੈ?
ਇਸ ਤਰ੍ਹਾਂ ਹੀ ਬਾਬਾ ਜੀ।
ਪੜ ਤੜ ਕੇ ਹੀ ਆ, ਉਹ ਆਟੋ ਵਾਲੇ ਤੁਹਾਨੂੰ ਪਤਾ ਹੀ ਆ। ਵਾਸਤੇ ਤੇ ਚਲੋ ਅੱਜ ਫ੍ਰੀ ਵਾ, ਚਲੋ ਸੇਵਾ ਹੈਗੀ। ਜਿੰਨਾ ਤੇਰੇ ਚੱਲੂ।
ਆਟੋ ਵਾਲੇ ਪੈਸੇ ਲੈਂਦੇ ਹੀ ਆ ਆਉਣ ਜਾਣ ਦਾ।
ਤਰਨ ਤਾਰਨੋਂ ਆਟੋ ਤੇ ਆਈਦਾ।
ਹਾਂ, ਕੋਈ ਨਹੀਂ, ਤੁਸੀਂ ਕੰਮ ਕਰੋ, ਤੁਸੀਂ ਸੋਮਵਾਰ ਆ ਜਿਓ, ਠੀਕ ਹੈ? ਅਸੀਂ ਇਸ ਧੀ ਦੇ ਲਈ ਜ਼ਰੂਰ ਕਰਾਂਗੇ ਤਾਂ ਕਿ ਤੇਰੀ ਧੀ ਜਿਹੜੀ ਪੜ੍ਹ ਲਿਖ ਜਾਵੇ, ਇਹਨੂੰ ਜ਼ਰੂਰ ਅੱਗੇ ਤੱਕ ਲੈ ਕੇ ਜਾਈਂ ਪੜ੍ਹਾਈ ਇਹਨੂੰ, ਠੀਕ ਹੈ ਨਾ?
ਬਾਬਾ ਜੀ ਕਰਾਵਾਂਗੇ।
ਕਰਾਓ ਜ਼ਰੂਰ। ਹਾਂ, ਨਾਲ ਆਪਣੀ ਕਿਰਤ ਕਰੋ, ਨਾਲ ਆਪਣਾ ਤੁਸੀਂ ਇਹਨੂੰ ਅੱਗੇ ਤੱਕ ਲੈ ਕੇ ਜਾਓ। ਤੇ ਤੁਸੀਂ ਮੇਰੇ ਕੋਲ ਸੋਮਵਾਰ ਆ ਜਿਓ, ਠੀਕ ਹੈ? ਸੋਮਵਾਰ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਰੇਹੜੀ, ਤੁਸੀਂ ਆਪਣਾ ਕੰਮ ਚਲਾਓ, ਠੀਕ ਹੈ ਭੈਣ? ਮੈਂ ਫਿਰ ਮਾਫੀ ਚਾਹੁੰਦਾ, ਮੈਂ ਰਾਸ਼ਨ ਨਹੀਂ ਦਿੰਦਾ, ਠੀਕ ਹੈ ਭੈਣੇ? ਤੂੰ ਆਪਣਾ ਰਾਸ਼ਨ ਖੁਦ ਪੈਦਾ ਕਰੇਂਗੀ, ਦੇਖੀਂ ਤੂੰ, ਇੰਨੀ ਮੇਰੀ ਤੇਰੇ ਨਾਲ ਗਰੰਟੀ ਹੈ। ਜੇ ਤੂੰ ਖੜ ਗਈ ਨਾ ਭੈਣ, ਫਿਰ ਤੂੰ ਲੜ ਸਕਦੀ ਹੈ। ਮੈਂ ਚਾਹੁੰਦਾ ਮੇਰੀਆਂ ਭੈਣਾਂ ਆਪਣਾ ਕਾਰੋਬਾਰ ਕਰਨ, ਮੰਗਣ ਨਾ, ਠੀਕ ਹੈ ਨਾ? ਤੁਸੀਂ ਮੰਗੋਗੇ, ਅਸੀਂ ਦੇਵਾਂਗੇ, ਫਿਰ ਤੁਸੀਂ ਮੰਗੋਗੇ, ਫਿਰ ਅਸੀਂ ਦੇਵਾਂਗੇ। ਇਹ ਜਿਹੜਾ ਕੰਮ ਚਾਹੀਦਾ ਹੀ ਨਹੀਂ। ਅਸੀਂ ਤੈਨੂੰ ਤੇਰੇ ਪੈਰਾਂ ਤੇ ਖੜੇ ਕਰ ਦੇਣਾ, ਠੀਕ ਹੈ? ਤੁਸੀਂ ਸੋਮਵਾਰ ਆ ਜਾਇਓ ਭੈਣੇ, ਠੀਕ ਹੈ? ਗੁਰੂ ਸਾਹਿਬ ਨਾਲ, ਬਾਕੀ ਗੁਰੂ ਰਾਮਦਾਸ ਪਾਤਸ਼ਾਹ ਨਾਲ ਜੁੜਨਾ।
ਹਾਂਜੀ।
ਠੀਕ ਹੈ।